ਰੋਟੀ ਵੀ ਪਰੇਸ਼ਾਨ।
ਤੇ ਰੋਟੀ ਪਾਣੀ ਤੋਂ ਪਰੇਸ਼ਾਨ ਆ। ਇਹਦਾ ਆਪਣਾ ਘਰ ਨਹੀਂ ਹੈਗਾ, ਇਹਦੀ ਆਪਣੀ ਜਗ੍ਹਾ ਨਹੀਂ ਹੈਗੀ ਕੋਈ, ਇਹਦਾ ਕਮਰਾ ਨਹੀਂ ਹੈਗਾ ਜਿੱਥੇ ਰਹਿ ਸਕੇ। ਇਹਦਾ ਥਾਂ ਥੂੰ ਸਭ ਕੁਝ ਹੈਗਾ ਸੀ, ਉਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ, ਕਿਸੇ ਨੇ ਕਬਜ਼ਾ ਕੁਬਜ਼ਾ ਕਰ ਲਿਆ ਉੱਤੇ ਉਹਦਾ। ਚਲੋ ਸਾਨੂੰ ਜ਼ਿਆਦਾ ਪਤਾ ਨਹੀਂ ਆ, ਪਰ ਅਸੀਂ ਵੀਡੀਓ ਇਸ ਕਰਕੇ ਬਣਾਉਣ ਲੱਗੇ ਹਾਂ ਕਿ ਭਰਾ ਦੀ ਮਦਦ ਹੋ ਸਕੇ ਤੇ ਜੋ ਕਿ ਇਹ ਭਰਾ ਜ਼ਿਆਦਾ ਨਹੀਂ ਤੇ ਆਪਣਾ ਇਹਦਾ ਥਾਂ ਹੋਵੇ, ਕੋਈ ਕਮਰਾ ਹੋਵੇ, ਆਪਣਾ ਰਹਿ ਸਕੇ। ਜਿੱਦਾਂ ਹੁਣ ਠੰਡ ਚੱਲਣ ਡਈ ਹੈ, ਛੱਤ ਮਿਲ ਜੇ। ਉਹਦੇ ਕਹਿਣ ਦਾ ਮਤਲਬ ਹੈ ਕਿ ਛੱਤ ਮਿਲ ਜੇ। ਜਿੱਦਾਂ ਵਿਚਾਰਾ ਹੁਣ ਆਹ ਵੇਖੋ, ਆਹ ਨਹਿਰਾਂ ਵਾ, ਇੱਥੇ ਇਹਨੇ ਕਿਤੇ ਸੌਂ ਸਾਂ ਜਾਣਾ ਵਿਚਾਰੇ ਨੇ। ਠੀਕ ਹੈ ਜੀ, ਇੱਦਾਂ ਇੱਥੇ ਇਹਨੇ ਰਹਿਣਾ ਵਾ। ਜੇ ਕਿਤੇ ਚਾਹ ਦੇ ਤੀ ਜਾਂ ਕਿਸੇ ਨੇ ਰੋਟੀ ਦੇ ਤੀ ਤਾਂ ਵਿਚਾਰੇ ਨੇ ਖਾ ਲੈਣੀ, ਖਾ ਲੈਣੀ।
ਨਹੀਂ ਮਿਲ
ਕੰਮ ਇਹ ਵਧੀਆ ਕਰਦਾ ਦਰਜੀ ਦਾ, ਠੀਕ ਆ। ਥੋੜ੍ਹਾ ਜਿਹਾ ਇਹ ਸੀ ਕਿ ਮਾਂ ਬਾਪ ਸ਼ੁਰੂ ਤੋਂ ਹੈਗਾ ਨਹੀਂ ਸੀ ਤੇ ਇਹ ਕਿਸੇ ਰਿਸ਼ਤੇਦਾਰ ਤੋਂ ਗਿਆ ਸੀ, ਉੱਥੇ ਚੱਲ ਗਿਆ।
ਕਿਸੇ ਰਿਸ਼ਤੇਦਾਰ ਕੋਲ
ਇਹਨੇ ਦਰਜੀ ਦਾ ਕੰਮ ਇਹਨੂੰ ਆਉਂਦਾ ਵਾ ਤੇ ਉਹ ਬੰਦੇ ਨੇ ਵੀ ਇਹਨੂੰ ਥੋੜ੍ਹਾ ਜਿਹਾ ਜਿਹੜੀ ਇਹਦੀ ਮਿਹਨਤ ਮੁਹਨਤ ਖਾ ਜਾਂਦਾ ਰਿਹਾ ਕਢਾ ਕੇ ਇਹਦੇ ਖਾਤੇ ਖੂਤੇ 'ਚ।